ਬਾਬਾ ਜੀ ਸਿੰਘ ਜੀ ਨੂੰ ਪਿਆਰ ਕਰਾਉਣੀਆਂ ਸੰਗਤਾਂ ਇਹ 10 ਗੱਲਾਂ ਜ਼ਰੂਰ ਚਿਤ ਦੇ ਰੱਖਿਓ ਪਹਿਲੀ ਸੱਚਾਈ ਅਤੇ ਸਾਫ਼ ਦਿਲ ਨਾਲ ਜਿਓ ਬਾਬਾ ਜੀ ਸਾਰੀ ਉਮਰ ਸੱਚਾਈ ਅਤੇ ਸਾਫ਼ ਦਿਲ ਨਾਲ ਆਪਣੀ ਜ਼ਿੰਦਗੀ ਜੀਏ ਤੇ ਉਹਨਾਂ ਨੇ ਸਾਨੂੰ ਇਹੋ ਹੀ ਸਿਖਾਇਆ ਕਿ ਚਾਹੇ ਕੁਝ ਵੀ ਹੋ ਜਾਏ ਹਮੇਸ਼ਾ ਸੱਚ ਦੇ ਰਾਹ 'ਤੇ ਚੱਲੋ ਸਾਨੂੰ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਚਾਹੀਦਾ ਦੂਸਰੀ ਸੇਵਾ ਅਤੇ ਨਿਸ਼ਕਾਮ ਭਾਵ ਨਾਲ ਸਾਰੇ ਕੰਮ ਕਰੋ ਬਾਬਾ ਜੀ ਨੇ ਸੇਵਾ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾਇਆ ਸੀ ਸਾਡਾ ਫਰਜ਼ ਹੈ ਕਿ ਅਸੀਂ ਵੀ ਦੂਜਿਆਂ ਦੀ ਸੇਵਾ ਕਰੀਏ ਦੂਜਿਆਂ ਨਾਲ ਪਿਆਰ ਕਰੀਏ ਨਫ਼ਰਤ ਕਦੇ ਨਾ ਰੱਖੀਏ ਮਨ 'ਚ ਤੀਸਰੀ ਹਿੰਮਤ ਤੇ ਬਹਾਦਰੀ ਦੇ ਨਾਲ ਸਮੱਸਿਆਵਾਂ ਦਾ ਸਾਹਮਣਾ ਕਰੀਏ ਬਾਬਾ ਜੀ ਨੇ ਹਰ ਮੁਸੀਬਤ ਦਾ ਡਟ ਕੇ ਸਾਹਮਣਾ ਕੀਤਾ ਬਾਬਾ ਜੀ ਦੇ ਅੰਦਰ ਭਗਤੀ ਦਾ ਐਸਾ ਵੀਰ ਰਸ ਸੀ ਕਿ ਉਹਨਾਂ ਅੱਗੇ ਵੱਡੇ ਤੋਂ ਵੱਡੇ ਤੂਫਾਨ ਵੀ ਆ ਕੇ ਡਰ ਜਾਂਦੇ ਸੀ ਇਹ ਬਾਬਾ ਦੀਪ ਸਿੰਘ ਜੀ ਭਗਤੀ 'ਚ ਬੈਠੇ ਆ ਇਨਾਂ ਦਾ ਮੌਤ ਵੀ ਕੁਝ ਨਹੀਂ ਵਿਗਾੜ ਸਕਦੀ ਸੋ ਸਾਨੂੰ ਵੀ ਕਦੇ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ ਆਪਣੇ ਪਰਮਾਤਮਾ ਤੇ ਹਮੇਸ਼ਾ ਭਰੋਸਾ ਰੱਖਣਾ ਚਾਹੀਦਾ ਧਰਮ ਦੇ ਰਾਹ ਤੇ ਬਡੋਲ ਢਿਕੇ ਰੋ ਬਾਬਾ ਦੀਪ ਸਿੰਘ ਜੀ ਨੇ ਧਰਮ ਦੀ ਰਾਖੀ ਲਈ ਆਪਣਾ ਜੀਵਨ ਨਿਸ਼ਾਵਰ ਕਰਤਾ ਐਡੀ ਵੱਡੀ ਸ਼ਹੀਦੀ ਪ੍ਰਾਪਤ ਕੀਤੀ ਬਾਬਾ ਜੀ ਨੇ ਸਾਨੂੰ ਵੀ ਧਰਮ ਦੇ ਰਾਹ ਤੇ ਹਮੇਸ਼ਾ ਢਿਕੇ ਰਹਿਣਾ ਚਾਹੀਦਾ ਕਿਉਂਕਿ ਧਰਮ ਦੇ ਰਾਹ ਤੇ ਚੱਲ ਕੇ ਹੀ ਮੰਦਰਾਬ ਨੂੰ ਪਾ ਸਕਦਾ ਪੰਜਮੀ ਆਪਣੇ ਗੁਰੂ ਤੇ ਭਰੋਸਾ ਰੱਖੋ ਤੇ ਅਰਦਾਸ ਕਰੋ ਤੇ ਉਹਨਾਂ ਦੇ ਅੱਗੇ ਅਰਦਾਸ ਕਰਕੇ ਸਬਰ ਦੀ ਦਾਤ ਮੰਗੋ 6ਵੀਂ ਨਿਰਪੋਵਰੋ ਕਿਸੇ ਵੀ ਡਰ ਜਾਂ ਸਹਿਮ ਨੂੰ ਆਪਣੇ ਮਨ 'ਚ ਕਦੇ ਵੀ ਥਾਣਾ ਨਾ ਦੋ ਕਦੇ ਵੀ ਡਰੋ ਨਾ ਜਿਆਦਾ ਤੁਸੀਂ ਕਦੇ ਵੀ ਡਰੋ ਨਾ ਕੁਛ ਨਹੀਂ ਹੁੰਦਾ ਪਰਮਾਤਮਾ ਨੇ ਤੁਹਾਨੂੰ ਭੇਜਿਆ ਤੇ ਕੋਈ ਸੋਚ ਕੇ ਭੇਜਿਆ ਬਾਬਾ ਜੀ ਦਾ ਭਰੋਸਾ ਰੱਖ ਕੇ ਨਿਰਭਉ ਜਿਓ 7ਵੀਂ ਸੰਗਤਾਂ ਦਾ ਹਮੇਸ਼ਾ ਸਤਿਕਾਰ ਕਰੋ ਸੱਚੀ ਸੰਗਤ ਰਹਿ ਕੇ ਬਾਬਾ ਜੀ ਦੀ ਮਹਾਨਤਾ ਨੂੰ ਯਾਦ ਰੱਖੋ ਤੇ ਸੰਗਤਾ ਦਾ ਹਮੇਸ਼ਾ ਆਦਰ ਕਰੋ। ਕੰਦੇ ਸੰਗਤਾ ਦੇ ਵਿੱਚ ਹੀ ਪਰਮਾਤਮਾ ਦਾ ਨਿਵਾਸ ਹੈ। ਅੱਠਵੀਂ ਬਾਣੀ ਅਤੇ ਸਿਮਰਨ ਕਰੋ। ਰੋਜ਼ਾਨਾ ਬਾਣੀ ਬੜੋ। ਕੁਝ ਵੀ ਹੋ ਜੇ ਕਦੇ ਵੀ ਆਪਣਾ ਨਿਤਨੇਮ ਨਾ ਛੱਡੋ। ਕਿਉਂਕਿ ਪਰਮਾਤਮਾ ਨਾਲ ਮਿਲਣ ਦੇ ਸਾਰੇ ਰਸਤੇ ਬਾਣੀ ਦੇ ਨਾਲ ਹੀ ਖੁੱਲਦੇ ਆ। ਨੌਵੀਂ ਆਪਸੀ ਪਿਆਰ ਅਤੇ ਸਹਿਯੋਗ ਦਿਖਾਓ। ਸਭ ਨਾਲ ਆਪਸੀ ਪਿਆਰ ਤੇ ਸਹਿਯੋਗ ਨਾਲ ਰਹੋ। ਬਾਬਾ ਜੀ ਦੀ ਸਿਖਾਈ ਸਿੱਖਿਆ ਨੂੰ ਜ਼ਿੰਦਗੀ 'ਚ ਜਰੂਰ ਲਾਗੂ ਕਰੋ। ਕਿਸੇ ਨਾਲ ਨਫ਼ਰਤ ਨਹੀਂ ਕਰਨੀ। ਨਿਰਵੈਰ ਨਿਰਪੋ। ਕਿਸੇ ਨਾਲ ਵੈਰ ਨਹੀਂ ਕਿਸੇ ਦਾ ਡਰ ਨਹੀਂ। ਸਾਰੇ ਪ੍ਰਮਾਤਮਾ ਨੇ ਬਣਾਏ ਆ। ਸਭ ਦੇ ਵਿੱਚ ਉਹਦੀ ਇੱਕੋ ਜੋ ਜਗ ਰਹੀ ਹੈ। ਨਾ ਕੋਈ ਧਰਮ ਦਾ ਫਰਕ ਹੈ ਨਾ ਕੋਈ ਜਾਤ ਪਾਤ ਦਾ। ਨਾ ਹੀ ਕੋਈ ਉੱਚਾ ਨਾ ਹੀ ਕੋਈ ਨੀਵਾ। ਪ੍ਰਮਾਤਮਾ ਦੀ ਨਜ਼ਰਾਂ ਦੇ ਵਿੱਚ ਹਰੇਕ ਜੀਵ 'ਚ ਉਹਦਾ ਹੀ ਨਿਵਾਸ ਹੈ। ਸੋ ਸਭ ਦੇ ਨਾਲ ਦਿਲੋਂ ਪਿਆਰ ਕਰੋ। ਜੇ ਮਨ 'ਚ ਤੁਹਾਡੇ ਨਫ਼ਰਤ ਆਂਦੀ ਹੈ। ਜੇ ਕਿਸੇ ਪ੍ਰਤੀ ਈਰਖ ਆਂਦੀ ਹੈ। ਤੇ ਉਸੇ ਛਾਂ ਤੁਸੀਂ ਪਰਮਾਤਮਾ ਤੋਂ ਦੂਰ ਹੋ ਜਾਂਦੇ ਹੋ ਤੇ ਦਸਮੀ ਸਰਬੱਤ ਦਾ ਭਲਾ ਮੰਗੋ ਆਪਣੇ ਲਈ ਨਹੀਂ ਸਾਰੀ ਸੰਗਤ ਦੇ ਲਈ ਭਲਾ ਮੰਗੋ ਰੋਜ਼ ਮੰਗੋ ਹਰ ਪਲ ਮੰਗੋ ਤੇ ਹਮੇਸ਼ਾ ਉਸੇ ਰਾਹ 'ਤੇ ਚੱਲੋ ਜਿਹੜਾ ਬਾਬਾ ਦੀਪ ਸਿੰਘ ਨੇ ਤੁਹਾਨੂੰ ਦਿਖਾਇਆ ਜੇ ਤੁਸੀਂ ਇੰਨਾ ਗੱਲਾਂ ਤੇ ਵਿਸ਼ਵਾਸ ਰੱਖ ਕੇ ਚੱਲਦੇ ਹੋ ਤੇ ਬਾਬਾ ਦੀਪ ਸਿੰਘ ਦੀ ਤੁਹਾਡੇ ਤੇ ਨੀਂ ਕਿਰਪਾ ਹੋਏਗੀ ਕਿ ਤੁਸੀਂ ਜੋ ਮੰਗੋਗੇ ਤੁਹਾਨੂੰ ਉਹ ਹੀ ਮਿਲ ਜਾਏਗਾ ਉਹਨਾਂ ਦੇ ਦਰਬਾਰ ਤੋਂ ਕੋਈ ਨਾ ਨਹੀਂ ਹੈਗੀ ਖੁਸ਼ੀਆਂ ਦੇ ਖਜ਼ਾਨੇ ਭਰਦੰਗੇ ਤੁਹਾਡੇ ਘਰਾਂ 'ਚ ਬਾਬਾ ਦੀਪ ਸਿੰਘ ਜੀ ਦੀਆਂ ਰਹਿਮਤਾਂ ਦਾ ਕੋਈ ਅੰਤ ਨਹੀਂ ਹੈਗਾ ਜੇ ਸਭ ਪਾਸਿਓਂ ਨਾ ਹੋ ਗਈ ਹੈ ਨਾ ਤੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਅਰਦਾਸ ਕਰ ਦੋ ਸੱਚੇ ਦਿਲੋ ਕਿ ਮੇਰੇ ਮਾਲਕਾ ਮੈਂ ਆਪਣੀ ਜ਼ਿੰਦਗੀ ਦੀ ਡੋਰ ਤੇ ਰੱਤਾਂ 'ਚ ਰੱਖਤੀ ਐ ਮੈਨੂੰ ਸਾਂਭ ਲੈ ਮੈਂ ਹਰ ਪਾਸਿਓਂ ਠੋਕਰਾ ਖਾ ਗਏ ੱਤਕੇ ਖਾ ਗਏ ਤੇਰੇ ਅੱਗੇ ਆ ਕੇ ਬਹਿ ਗਿਆ ਮੇਰੇ ਸੱਚੇ ਪਾਤਸ਼ਾਹ ਮੇਰਾ ਦਿਲ ਨਾ ਤੋੜੀ ਤੁਹਾਡੀ ਇਹ ਸੱਚੇ ਦਿਲ ਨਾਲ ਕੀਤੀ ਅਰਦਾਸ ਹੀ ਨਾ ਉਸੇ ਵਕਤ ਹੀ ਪ੍ਰਵਾਨ ਹੋ ਜਾਏਗੀ ਤੇ ਇਹ ਗੱਲ ਹਮੇਸ਼ਾ ਯਾਦ ਰੱਖਣਾ ਦੁਨੀਆ ਦਿਲ ਤੋੜੇਗੀ ਤੁਹਾਨੂੰ ਹਰ ਜਗ੍ਹਾ ਧੋਖਾ ਦੇਵੇਗੀ ਪਰ ਜੇ ਤੁਸੀਂ ਬਾਬਾ ਦੀਪ ਸਿੰਘ ਦੇ ਭਰੋਸਾ ਕਰ ਲਿਆ ਨਾ ਨਾ ਤੁਹਾਡਾ ਦਿਲ ਟੁੱਟੇਗਾ ਨਾ ਤੁਹਾਡੀ ਆਸ ਟੁੱਟੇਗੀ ਤੇ ਤੁਹਾਨੂੰ ਇੱਥੇ ਕਦੇ ਧੋਖਾ ਨਹੀਂ ਮਿਲੇਗਾ ਬਾਬਾ ਹੀ ਨਾ ਸੱਚੀਆਂ ਪ੍ਰੀਤਾ ਪਾ ਲੋ ਜੋ ਮੰਗੋਗੇ ਉਹ ਹੀ ਮਿਲ ਜੇਗਾ ਘਰ ਸੁੱਖਾਂ ਦੇ ਖਜ਼ਾਨੇ ਭਰ ਜਾਣਗੇ ਹਰ ਜਗ੍ਹਾ ਖੁਸ਼ੀਆਂ ਦੀਆਂ ਹਵਾਵਾਂ ਚੱਲਣਗੀਆਂ ਐਸੀ ਕਿਰਪਾ ਕਰਦੇ ਬਾਬਾਈ ਕਿ ਬੰਦੇ ਦੀਆਂ ਮੰਗਾਂ ਹੀ ਮੁੱਕ ਜਾਂਦੀਆਂ ਫਿਰ ਆਪਣਾ ਸਾਫ਼ ਮਨ ਲੈ ਕੇ ਬਾਬਾਈ ਦੇ ਅੱਗੇ ਜਾ ਕੇ ਅਰਦਾਸ ਕਰ ਦੋ ਕਦੇ ਵੀ ਖਾਲੀ ਹੱਥ ਨਹੀਂ ਜਾਓਗੇ ਤੁਹਾਡੀਆਂ ਝੋਲੀਆਂ ਹਮੇਸ਼ਾ ਹੀ ਭਰਨਗੀਆਂ ਬਾਬਾਈ ਨੇ ਤੁਹਾਡੇ ਘਰ 'ਚ ਐਸੀਆਂ ਸੁੱਖਾਂ ਦੀਆਂ ਬਰਸਾਤਾਂ ਲਾ ਦੇਣੀਆਂ ਜਿਹੜੀਆਂ ਕਦੇ ਵੀ ਖਤਮ ਨਹੀਂ ਹੋਣਗੀਆਂ